ਪੁਲਿਸ ਨਾਲ ਜਿਹੜੀ ਸਾਡੀ ਅੱਜ ਝੜਪ ਹੋਈ ਹੈ, ਉਹ ਇਸ ਕਾਰਨ ਹੋਈ ਹੈ ਕਿਉਂਕਿ ਅਸੀਂ ਉੱਥੇ ਪੁਤਲਾ ਜਲਾਣਾ ਸੀ ਚੋਣ ਕਮਿਸ਼ਨ ਦਾ ਤੇ ਪੁਲਿਸ ਨੇ ਸਾਨੂੰ ਉਹ ਕਰਨ ਨਹੀਂ ਦਿੱਤਾ, ਤਾਂ ਸਾਡੀ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ। ਪਰ ਮੈਂ ਫੇਰ ਤੇ ਇਹ ਕਹੂੰਗਾ, ਪੁਲਿਸ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਇਹ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਹੋਮ ਡਿਪਾਰਟਮੈਂਟ ਦੇ ਅਧੀਨ ਆਂਦਾ ਹੈ, ਤਾਂ ਇਹ ਸਾਰਾ ਕੁਝ ਜੋ ਹੈ, ਇਹ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਬੀਜੇਪੀ ਦੀ ਸਰਕਾਰ ਉਹਨਾਂ ਦੇ ਅੰਡਰ ਹੈ, ਤਾਂ ਇਹ ਆਪਣੇ ਹਿਸਾਬ ਨਾਲ ਚਲਾ ਸਕਦੇ ਨੇ। ਪਰ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਅਸੀਂ ਆਪਣੀ ਲੜਾਈ ਲੜਦੇ ਰਵਾਂਗੇ। ਤੁਹਾਡੇ ਰਾਹੀਂ ਮੈਂ ਮੀਡੀਆ ਦੇ ਰਾਹੀਂ ਮੈਂ ਇਹ ਰਿਕੁਐਸਟ ਕਰਨਾ ਚਾਹੂੰਗਾ ਸੁਪਰੀਮ ਕੋਰਟ ਨੂੰ ਕਿ ਉਹ ਸੁਓ ਮੋਟੋ ਕੋਗਨੀਸੈਂਸ ਲੈ ਕੇ ਇਹ ਜਿਹੜੇ ਪਿੱਛੇ ਜਿਹੜੇ ਇਲੈਕਸ਼ਨ ਹੋਈ, ਜਿਹੜੀ ਇੰਨੀ ਧਾਂਦਲੀ ਹੋਈ ਹੈ, ਇਹਦੇ ਖਿਲਾਫ ਉਹ ਐਕਸ਼ਨ ਲੈਣ ਤੇ ਜਿਹੜੇ ਪੁਰਾਣੇ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ, ਉਹਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਏ ਜਾਣ।
ਜਿਹੜਾ ਭਾਰਤ ਦੇਸ਼ ਹੈ, ਇਹ ਦੁਨੀਆ ਭਰ ਦੇ ਅੰਦਰ ਲੋਕਤਾਂਤਰਿਕ ਦੇਸ਼ ਮੰਨਿਆ ਗਿਆ। ਜਦੋਂ ਲੋਕਤੰਤਰ ਤੇ ਪ੍ਰਜਾਤੰਤਰ ਤੇ ਡਾਕਾ ਪਊਗਾ ਤਾਂ ਰਾਹੁਲ ਗਾਂਧੀ ਦੀ ਫੌਜ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੱਲਾ ਕੱਲਾ ਸਿਪਾਹੀ ਲੋਕਤੰਤਰ ਦੀ ਰਾਖੀ ਲਈ, ਭਾਰਤ ਦੇ ਸੰਵਿਧਾਨ ਦੀ ਰਾਖੀ ਲਈ ਸੜਕਾਂ ਪਰ ਉਤਰੇਗਾ, ਜੇਲ੍ਹਾਂ 'ਚ ਜਾਏਗਾ, ਲੇਕਿਨ ਇਹ ਹਰਗਿਜ਼ ਨਹੀਂ ਹੋਏਗਾ ਕਿ ਇਸ ਪ੍ਰਜਾਤੰਤਰ ਦੇ ਅੰਦਰ ਪ੍ਰਾਈਮ ਮਿਨਿਸਟਰ ਵੋਟ ਨਾਲ ਚੁਣਿਆ ਜਾਂਦਾ ਹੋਵੇ, ਲੇਕਿਨ ਉਹ ਵੋਟ ਚੋਰੀ।